ਇਹ Christmas ਕਰਕੇ ਨਹੀਂ ਹੈਗਾ ਬਾਈ, ਇਹ ਗੁਰੂ ਕਾ ਲੰਗਰ ਹੈ। ਇੱਥੇ ਵੀ ਬਾਈ Gurudwara Sahib ਦੇ ਬਾਹਰ ਲੰਗਰ ਲਾਇਆ ਜਾਂਦਾ ਹੈ ਤੇ ਚਾਹ ਬ੍ਰੈਡ ਦਾ ਲੰਗਰ ਚੱਲ ਰਿਹਾ ਤੇ Gurudwara Sahib ਦੇ ਅੰਦਰ ਰੋਟੀ ਪਾਣੀ ਦਾ ਵਿੱਚ ਕਿੱਡਾ ਟੈਂਟ ਲਾਇਆ ਹੋਇਆ ਬਾਬੇ ਸ਼ਾਹ ਨੂੰ। ਇਹ ਸਵਰਾਜ ਫੈਕਟਰੀ ਦੇ ਨਾਲ ਬਾਈ ਦੇਖੋ ਢਾਬੇ ਵਾਲੇ ਪੱਕੇ ਲੰਗਰ ਲਾਉਂਦੇ ਹੀ ਲਾਉਂਦੇ ਆ ਬਾਈ ਸੇਵਾ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਕਰਦੇ ਇੱਕ ਨਵੇਂ ਦਿਨ ਦੇ ਨਵੇਂ ਬਲੌਗ ਦੇ ਵਿੱਚ। ਬਾਈ ਅੱਜ ਹੈਗੀ ਹੈ 25 ਦਸੰਬਰ। 25 ਦਸੰਬਰ ਦਾ ਦਿਹਾੜਾ ਲੋਕਾਂ ਦੇ ਵਿੱਚ ਬਾਈ ਜ਼ਿਆਦਾਤਰ ਤੁਹਾਨੂੰ ਪਤਾ ਹੈ ਸਵਾ ਦਿਨ ਚੱਲਦੇ ਆ ਤੇ ਸਵਾ ਦਿਨ ਵਿੱਚ ਲੋਕ ਸੋਚੀ ਜਾਂਦੇ ਕਈ ਵੀ ਜਿਹੜੇ ਲੰਗਰ ਲਾਏ ਹੋਏ ਹੁੰਦੇ ਆ ਰੋਡਾਂ 'ਤੇ ਵੀ ਜ਼ਿਆਦਾਤਰ ਇਹ Christmas ਕਰਕੇ ਲਾਏ ਹੋਏ ਹੁੰਦੇ। ਨਹੀਂ ਬਾਈ, ਪੰਜਾਬ ਦੇ ਵਿੱਚ ਤਾਂ ਸਭ ਤੋਂ ਵੱਧ ਜਿਹੜੇ ਲੰਗਰ ਲਾਏ ਜਾਂਦੇ ਆ ਇਹ ਸ਼ਹੀਦੀ ਜੋੜ ਮੇਲੇ ਕਰਕੇ ਲਾਏ ਜਾਂਦੇ, ਸਾਹਿਬਜ਼ਾਦਿਆਂ ਖਾਤਰ ਲਾਏ ਜਾਂਦੇ ਆ, ਜਿਨ੍ਹਾਂ ਦੀ ਸ਼ਹਾਦਤ ਕਰਕੇ ਲਾਏ ਜਾਂਦੇ ਆ। ਸੋ ਅੱਜ ਦਾ ਬਾਈ ਬਲੌਗ ਵੀ ਆਪਾਂ ਤਾਂ ਹੀ ਸ਼ੁਰੂ ਕਰਿਆ, ਤੁਹਾਨੂੰ ਦਿਖਾਉਂਦੇ ਆ ਰਸਤੇ ਵਿੱਚ ਬਾਈ ਕਿੰਨੇ ਤਰ੍ਹਾਂ ਦੇ ਲੰਗਰ ਲੱਗੇ ਹੋਏ ਆ, ਕਿੰਨੇ ਹੀ ਸੇਵਾ ਭਾਵਨਾ ਦੇ ਨਾਲ ਬੰਦੇ ਲੰਗਰ ਲਾਉਂਦੇ ਆ। ਹੱਥ ਜੋੜ ਜੋੜ ਕੇ ਬਾਈ ਕਹਿੰਦੇ ਵੀ ਆਓ ਲੰਗਰ ਖਾਓ, ਲੰਗਰ ਪ੍ਰਸ਼ਾਦਾ ਛਕੋ। ਤੇ ਤੁਹਾਨੂੰ ਵੀ ਦਿਖਾਉਂਦੇ ਰਸਤੇ ਦੇ ਵਿੱਚ ਤੇ ਚੱਲਦੇ ਆ ਦੁਕਾਨ ਦੇ ਵਿੱਚ, ਦੁਕਾਨ ਤੇ ਵੀ ਜਾਣ ਨਾਲੇ ਤੇ ਰਸਤੇ ਤੁਹਾਨੂੰ ਦਿਖਾਵਾਂਗੇ ਕਿੰਨੇ ਪ੍ਰਕਾਰ ਦੇ ਲੰਗਰ ਹੈ। ਬ੍ਰੈਡ, ਚਾਹ, ਪਕੌੜੇ ਤੇ ਬਾਕੀ ਰੋਟੀ ਤੇ ਦਾਲ ਪਾਣੀ ਦਾ ਦਿਨ ਦੇ ਵਿੱਚ ਚੱਲੀ ਜਾਂਦਾ ਆ। ਤੇ ਚਾਹ ਦਾ ਲੰਗਰ ਤਾਂ ਬਾਈ ਹਰੇਕ ਪਾਸੇ ਹੋਣਾ ਆ। ਚਲੋ ਆਓ ਦਿਖਾਈਏ, ਨਾਲ ਬਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਵੀ ਦਿਖਾਉਂਦੇ ਐਂਡ ਤੱਕ ਬਲੌਗ ਦੇ ਵਿੱਚ। ਆਪਣੇ ਪਿੰਡ ਖਾਨਪੁਰ ਦੇ ਵਿੱਚ ਵੀ ਬਾਈ ਲੰਗਰ ਦੀ ਸੇਵਾ ਲੱਗਣੀ ਹੈ, ਲੱਗੀ ਵੀ ਹੈ ਤੇ ਆ ਲੰਗਰ ਦੇ ਕਰਕੇ ਇੱਥੇ ਬੋਰਡ ਵੀ ਲਾਏ ਹੋਏ ਆ ਤੇ ਕੱਲ੍ਹ ਤੇ ਸਟਾਰਟ ਹੋ ਜਾਣਾ ਲੰਗਰ ਆਪਣਾ ਵੀ। ਤੇ ਖਾਨਪੁਰ ਇੱਥੇ ਵੀ ਚਾਹ ਬ੍ਰੈਡ ਦਾ ਲੰਗਰ ਲਾਇਆ ਜਾਂਦਾ। ਤੇ ਹੁਣ ਆਹ ਬੋਰਡਾਂ ਦੀ ਜਿਹੜੇ ਬੋਰਡ ਲੱਗੇ ਹੋਏ ਹੁੰਦੇ ਆ, ਸਾਈਨ ਬੋਰਡ, ਇਹਨਾਂ ਦੇ ਨਾਲ ਹੀ ਲਾਏ ਹੋਏ ਬੋਰਡ ਤੇ ਤਿਆਰੀ ਕਰਨ ਲੱਗੇ ਮੁੰਡੇ। ਤੁਹਾਨੂੰ ਦਿਖਾਉਂਦੇ ਆ ਥੋੜ੍ਹਾ ਜਿਹਾ ਕਿੱਥੇ ਆਪਣੇ ਪਿੰਡ ਵਾਲੇ ਲਾਉਂਦੇ ਆ ਖਾਨਪੁਰ। ਇਹ ਚੱਲਦੀ ਆ ਤਿਆਰੀ ਬਈ ਮੁੰਡਿਆਂ ਦੀ, ਆਪਣੇ ਲੰਗਰ ਵਾਲਿਆਂ ਦੀ, ਸੇਵਾ ਵਾਲਿਆਂ ਦੀ। ਤੇ ਲੰਗਰ ਲਾਉਣਗੇ ਅੱਜ, ਤਿਆਰੀਆਂ ਕਰਨ ਲੱਗੇ ਹੋਏ ਆ ਚੋਬਰ। ਤੇ ਕੱਲ੍ਹ ਨੂੰ ਬਈ ਆਪਣੇ ਵੀ ਚਾਹ ਬ੍ਰੈਡ ਦਾ ਲੰਗਰ ਲੱਗਣਾ ਆ ਤੇ ਅਸੀਂ ਵੀ ਸੇਵਾ ਵਾਸਤੇ ਆਵਾਂਗੇ, ਜ਼ਰੂਰ ਆਵਾਂਗੇ। ਤੇ ਵੱਧ ਤੋਂ ਵੱਧ ਬਈ ਜਿੰਨੀ ਹੋ ਸਕਦੀ ਸੇਵਾ ਕਰਾਇਆ ਕਰੋ। 25, 26, 27 ਨੂੰ ਤਾਂ ਬਾਈ 3 ਦਿਨਾਂ ਦਾ ਲੰਗਰ ਦੀ ਸੇਵਾ ਜਿਹੜੀ ਬਹੁਤ ਲੱਗੀ ਰਹਿੰਦੀ ਹੈ ਰੋਡਾਂ ਤੇ, ਕਿਉਂਕਿ ਇਹਨਾਂ ਦਿਨਾਂ ਵਿੱਚ ਜਿਹੜੇ ਛੋਟੇ ਸਾਹਿਬਜ਼ਾਦੇ ਦੇ ਬਾਬਾ Zorawar Singh, ਬਾਬਾ ਫਤਿਹ ਸਿੰਘ ਸ਼ਹੀਦ ਕਰੇ ਤੇ ਇਹਨਾਂ ਦਿਨਾਂ ਵਿੱਚ ਜ਼ਿਆਦਾ ਸਭ ਤੋਂ ਵੱਧ ਲੰਗਰ ਲੱਗਿਆ ਜਾਂਦਾ ਤੇ ਫਤਿਹਗੜ੍ਹ ਦੀ ਸਭਾ ਵੀ ਸਭ ਤੋਂ ਬੜੀ ਭਰੀ ਜਾਂਦੀ ਹੈ ਇੱਥੇ। ਲੰਗਰ ਦੀ ਸੇਵਾ ਦੇ ਬਾਅਦ ਦੇਖੋ ਲੰਗਰਾਂ ਦੀ ਚੱਲ ਰਹੀ ਹੈ ਤਿਆਰੀ ਤੇ ਇੱਥੇ ਵੀ ਲੰਗਰ ਹੈ ਤੇ ਦੂਜੇ ਸਾਈਡ ਵੀ ਅੱਗੇ ਚੱਲਣ ਲੱਗੀ ਵੀ ਹੈ ਤਿਆਰੀ ਬਾਈ। 25, 26, 27 ਨੂੰ ਬਾਈ 3 ਦਿਨ ਹੁਣ ਅਸੀਂ ਬਲੌਗ ਦੇ ਵਿੱਚ ਤਾਈ ਤੁਹਾਨੂੰ ਦਿਖਾਈ ਜਾਵਾਂਗੇ ਤੇ 3 ਦਿਨ ਅਸੀਂ ਲੰਗਰਾਂ ਦੇ ਵਿੱਚ ਕਹਾਣਾ ਰਹਿਣਾ ਆ। ਇੱਕ ਦਿਨ ਤਾਂ ਆਪਣੇ ਪਿੰਡ ਵੀ ਹੈਗਾ, ਉੱਥੇ ਵੀ ਸੇਵਾ ਕਰਾਵਾਂਗੇ, ਤੁਹਾਨੂੰ ਉੱਥੇ ਵੀ ਦਿਖਾਵਾਂਗੇ ਮਾਹੌਲ ਕਿੱਦਾਂ ਦਾ। ਤੇ ਬਾਕੀ ਰੋਡ ਤੇ ਆ ਜਿੰਨੇ ਵੀ ਅੱਜ ਲੰਗਰ ਹੋਣਗੇ ਤੁਹਾਨੂੰ ਸਾਰੇ ਦਿਖਾਉਂਦੇ 25 ਤਰੀਕ ਦੇ। ਖਰੜ ਦਾ ਬਾਜ਼ਾਰ ਬਾਈ, ਇੱਥੇ ਵੀ ਬਾਈ ਲੰਗਰ ਬਹੁਤ ਲੱਗੇ ਹੋਏ ਹੁੰਦੇ ਆ। ਫਿਲਹਾਲ ਅੱਜ 25 ਤਰੀਕ ਹੈ ਤੇ ਇੱਥੇ ਵੀ ਸਟਾਰਟਿੰਗ ਹੈ ਲੰਗਰਾਂ ਦੀ ਤੇ ਚੱਲ ਰਹੀ ਹੈ ਤਿਆਰੀ ਬਾਈ ਸਾਰੇ ਪਾਸੇ। ਲੋਕਾਂ ਦੇ ਵਿੱਚ ਬਈ ਭਾਵਨਾ ਬਹੁਤ ਹੈ। Gurudwara Sahib ਇੱਥੇ ਵੀ ਲੰਗਰ ਪੱਕਾ ਲਾਇਆ ਜਾਂਦਾ, ਗੁਰਦੁਆਰੇ ਦੀ ਇਮਾਰਤ ਬਣ ਰਹੀ ਹੈ, ਇੱਥੇ ਹੀ ਪੱਕਾ ਲੰਗਰ ਚੱਲਣਾ ਹੈ ਤੇ ਲੰਗਰ ਚੱਲਦਾ ਹਰ ਸਾਲ ਹੈ ਇੱਥੇ ਵੀ।
ਹੁਣ 3 ਦਿਨਾਂ ਦੇ ਵਿੱਚ ਤਾਂ ਬਾਈ ਬਹੁਤ ਲੰਗਰ ਦੀ ਸੇਵਾ ਕਰਦੇ ਲੋਕ। ਲਾਂਡਰਾ ਰੋਡ 'ਪਾ ਵੀ ਲੰਗਰ ਲਾਣੇ ਵਾਲੇ ਵੀ ਬਹੁਤ ਦਾਨੀ ਸੱਜਣ ਹੁੰਦੇ ਆ ਤੇ ਇਸ ਰੋਡ ਤੇ ਤਾਂ ਬਾਈ ਲੰਗਰ ਬਹੁਤ ਜ਼ਿਆਦਾ ਲੱਗਦੇ। ਵੈਸੇ ਅੱਜ 25 ਤਰੀਕ ਆ, ਅੱਜ ਤੋਂ ਸਟਾਰਟ ਹੋ ਜਾਂਦੇ ਆ ਤੇ ਕੱਲੇ ਕੱਲੇ ਪਿੰਡ ਵਾਲੇ ਵੀ, ਜਿੰਨੇ ਵੀ ਪਿੰਡ ਪੈਂਦੇ ਆ ਲਾਂਡਰਾ ਰੋਡ 'ਪਾ, ਸਾਰਿਆਂ ਨੇ ਬਾਈ ਲੰਗਰ ਲਾਏ ਹੋਏ ਹੁੰਦੇ ਆ। ਇਹ ਦੁਕਾਨਾਂ ਵਾਲਿਆਂ ਨੇ ਲਾਇਆ ਵਾ ਵੀ ਇਹ ਵੀ 3-4 ਦਿਨ ਚੱਲਦਾ ਲੰਗਰ ਤੇ ਬਾਬੇ ਦੀ ਕਿਰਪਾ ਇਹਨਾਂ ਦੇ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਬਾਈ ਸਾਰੇ ਸਮਰਪਿਤ ਹੈ ਇਹ ਲੰਗਰ ਜਿੰਨੇ ਵੀ ਹੈਗੇ ਆ। ਦੁਕਾਨਾਂ ਵਾਲੇ ਵੀ ਬਾਈ ਬਹੁਤ ਲੰਗਰ ਲਾਉਂਦੇ ਆ। ਲਾਂਡਰਾ ਰੋਡ ਦੀ ਕੰਡੀਸ਼ਨ ਤੁਹਾਨੂੰ ਪਤਾ ਹੀ ਆ, ਪਰ ਫਿਰ ਵੀ ਲੰਗਰਾਂ ਦੀ ਸੇਵਾ ਬਾਈ ਬਹੁਤ ਜ਼ਿਆਦਾ ਇੱਥੇ। ਸਾਰੀਆਂ ਤਿਆਰੀਆਂ ਬਾਈ ਲੰਗਰਾਂ ਦੀਆਂ। ਹਿੰਮਤ ਨਾ ਹਾਰੀ ਸੋ ਨਿਹਾਲ ਬੋਲ ਕੇ। ਪਿੰਡ ਸੰਤੇ ਮਾਜਰਾ ਬਾਈ, ਇੱਥੇ ਵੀ ਬਾਈ Gurudwara Sahib ਦੇ ਬਾਹਰ ਲੰਗਰ ਲਾਇਆ ਜਾਂਦਾ ਹੈ ਤੇ ਚਾਹ ਬ੍ਰੈਡ ਦਾ ਲੰਗਰ ਚੱਲ ਰਿਹਾ ਤੇ Gurudwara Sahib ਦੇ ਅੰਦਰ ਰੋਟੀ ਪਾਣੀ ਦਾ ਵੀ ਚੱਲਦਾ ਰਹਿੰਦਾ ਲੰਗਰ ਬਾਈ। ਅੱਜ ਬਾਈ ਧੁੰਦ ਵੀ ਬਹੁਤ ਜ਼ਿਆਦਾ, 25 ਦਸੰਬਰ ਦਾ ਦਿਨ ਹੈ ਤੇ ਧੁੰਦ ਹੁਣੇ ਆਈ ਹੈ, ਪਹਿਲਾਂ ਮੌਸਮ ਸਾਫ਼ ਤਾਂ ਫਿਲਹਾਲ ਹੁਣ ਤਾਂ ਬਹੁਤ ਜ਼ਿਆਦਾ ਧੁੰਦ ਹੋ ਗਈ, ਸੰਘਣੀ ਧੁੰਦ ਹੋ ਗਈ ਐਨ। ਇਹਨਾਂ ਦਿਨਾਂ ਵਿੱਚ ਜਦ ਬਾਬਾ ਜੀ ਉਹਨੇ ਸ਼ਹੀਦ ਕਰੇ ਹੋਣੇ ਆ ਉਸ ਟਾਈਮ, ਬਹੁਤ ਜ਼ਿਆਦਾ ਧੁੰਦ ਹੁੰਦੀ, ਜਦ ਤਾਂ ਕੁਛ ਵੀ ਨਹੀਂ ਆਵਾਜਾਈ ਹੁੰਦੀ, ਕਹਣਾ ਠੰਡ ਹੀ ਬਹੁਤ ਹੋਏ ਕਰਦੀ ਤੀ। ਹੋ ਜਾਏ ਮਾਹੌਲ ਬਣਿਆ ਹੋਇਆ ਅੱਜ ਦਾ ਬਾਈ, ਦੇਖੋ ਦਿਖਦਾ ਨਹੀਂ ਹੈਗਾ ਅੱਧਾ ਕਿਲੋਮੀਟਰ ਅੱਗੇ, ਜੇ ਕਿਤੇ ਰਾਤ ਨੂੰ ਇਹੀ ਧੁੰਦ ਪੈ ਜਾਵੇ ਤਾਂ ਫਿਰ ਬਹੁਤ ਔਖਾ ਹੋ ਜਾਂਦਾ ਆ। ਅੱਜ ਮੌਸਮ ਬਾਈ ਬਹੁਤ ਜ਼ਿਆਦਾ ਖਰਾਬ ਹੋ ਰਿਹਾ, ਧੁੰਦ ਦੇਖੋ ਕਿੰਨੀ ਹੈ, ਕੁਛ ਵੀ ਨਹੀਂ ਦਿਖਦਾ ਅੱਗੇ ਅੱਧਾ ਕਿਲੋਮੀਟਰ। ਬਾਕੀ ਸੇਵਾ ਲੰਗਰਾਂ ਦੀ ਤੁਹਾਨੂੰ ਪਤਾ ਹੀ ਬਈ ਬਹੁਤ ਹੈ, ਕੱਲੇ ਕੱਲੇ ਦੁਕਾਨ ਵਾਲੇ, ਕੱਲੇ ਕੱਲੇ ਬਈ ਮਾਰਕੀਟਾਂ ਵਾਲੇ ਆਪਣੇ ਸਾਰੇ ਲੰਗਰ ਲਾਉਂਦੇ ਇੱਥੇ। ਦੇਖੋ ਬਈ ਲੰਗਰਾਂ ਦੀ ਸੇਵਾ, ਕਿੱਡਾ ਟੈਂਟ ਲਾਇਆ ਵਾ ਬਾਬੇ ਸ਼ਾਹ ਨੂੰ। ਇਹ Christmas ਕਰਕੇ ਨਹੀਂ ਹੈਗਾ ਬਾਈ, ਇਹ ਗੁਰੂ ਕਾ ਲੰਗਰ ਹੈ, ਬਾਬਾ ਸਾਹਿਬਜ਼ਾਦਿਆਂ ਕਰਕੇ ਲਾਏ ਹੋਏ ਜਿਹੜੇ ਲੰਗਰ ਬਾਈ ਸਾਰੇ। ਅੱਜ ਜਿੰਨੇ ਵੀ ਰੋਡਾਂ ਤੇ ਬਾਈ ਲੰਗਰ ਲੱਗੇ ਹੋਏ ਮਤਲਬ ਸਟਾਰਟ ਹੋ ਜਾਂਦੇ ਆ 25, 26, 27 ਨੂੰ। ਲਾਂਡਰਾ, ਚੁੰਨੀ, ਬਨੂੜ ਸਾਈਡ, ਕਰਾਲੀ, ਮੋਰਿੰਡੇ ਸਾਈਡ, ਜਿੰਨੇ ਵੀ ਇਸ ਸਾਈਡ ਰੋਡ ਪੈਂਦੇ ਜਿਹੜੇ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਆ ਬਾਈ, ਸਾਰੇ ਪਾਸੇ ਰੋਡੇ ਪਾ ਲੰਗਰ ਹੀ ਲੰਗਰ ਹੋਣਗੇ, ਕਿਉਂਕਿ ਇਹਨਾਂ ਦਿਨਾਂ ਵਿੱਚ ਸੰਗਤ ਬਹੁਤ ਜਾਂਦੀ ਹੈ ਤੇ ਹਰ ਕੋਈ ਰੁੱਕ ਕੇ ਚਾਹ ਪਾਣੀ ਦਾ ਪ੍ਰਸ਼ਾਦਾ ਛਕ ਕੇ ਜਾਂਦਾ ਹੀ ਹੈ। ਬਹੁਤ ਲੰਗਰ ਲੱਗੇ ਵੇ ਅੱਜ ਵੀ ਬਾਈ। ਅੱਜ ਵੀ 25 ਦਸੰਬਰ ਆ, ਹਾਲੇ ਅੱਜ ਸਟਾਰਟ ਹੈ ਸਭਾ ਫਤਿਹਗੜ੍ਹ ਸਾਹਿਬ ਦੀ, ਤੇ ਕੱਲ੍ਹ ਨੂੰ ਵੀ ਪਰਸੋਂ ਨੂੰ ਵੀ 2-3 ਦਿਨ ਲੰਗਰ ਪੂਰੇ ਲੱਗਣੇ, ਬਹੁਤ ਜ਼ਿਆਦਾ ਲੰਗਰ ਲੱਗਦੇ, ਸੇਵਾ ਭਾਵਨਾ ਬਹੁਤ ਜ਼ਿਆਦਾ ਆ, ਬਹੁਤ ਸੇਵਾ ਭਾਵਨਾ। ਤੇ ਹੁਣ ਆਹ ਦੇਖਿਓ ਇੱਥੇ ਵੀ ਲੰਗਰ ਲਾਇਆ ਹੁੰਦਾ ਫੈਕਟਰੀ ਅੱਗੇ।
ਸਵਰਾਜ ਫੈਕਟਰੀ ਦੇ ਨਾਲ ਬਾਈ ਦੇਖੋ ਢਾਬੇ ਵਾਲੇ ਪੱਕੇ ਲੰਗਰ ਲਾਉਂਦੇ ਹੀ ਲਾਉਂਦੇ ਆ ਬਾਈ, ਸੇਵਾ ਪੱਕਾ ਪੱਕਾ ਬਾਈ। ਅੱਗੇ ਪਿੰਡ ਕੈਲੋਂ ਵਾਲੇ ਲਾਉਣਗੇ ਤੇ ਉਸ ਤੋਂ ਬਾਅਦ ਲਾਂਡਰਾ ਵਾਲੇ, ਉਸ ਤੋਂ ਬਾਅਦ ਜਿੰਨੇ ਵੀ ਪਿੰਡ ਬੈਰੋਂ ਨੂੰ, ਭਾਗੋ ਮਾਜਰਾ, ਸਨੇਟਾ, ਦੈੜੀ, ਜਿੰਨੇ ਵੀ ਹੈਗੇ ਆ ਸਾਰੇ ਬਾਈ ਲੰਗਰ ਲਾਉਂਦੇ ਸਾਰੇ ਹੀ ਜਿੰਨੇ ਵੀ ਹੈਗੇ ਆ। ਹੁਣ ਇਹ ਆ ਗਿਆ ਕੈਲੋਂ ਵਾਲਿਆਂ ਦਾ ਬਾਈ, ਕੈਲੋਂ ਪਿੰਡ, ਇਹਨਾਂ ਦੇ ਵੀ ਬਾਈ ਲੰਗਰ ਦੀ ਸੇਵਾ ਚੱਲ ਰਹੀ ਹੈ। ਕਹਾਣਾ ਸਟਾਰਟਿੰਗ ਹੈ, ਦੇਖੋ ਤਿਆਰੀ ਹੈ ਪੂਰੀ। ਅੱਜ ਲੰਗਰ ਪਾਠ ਰਖਾਇਆ ਵਾ ਬਾਬੇ ਦਾ, ਉਸ ਤੋਂ ਬਾਅਦ ਫਿਰ ਲੰਗਰ ਦੀ ਸ਼ੁਰੂਆਤ ਕਰਨਗੇ। ਵੈਸੇ ਮੌਸਮ ਬਹੁਤ ਜ਼ਿਆਦਾ ਹੋ ਗਿਆ, ਖਰਾਬ ਹੋ ਗਿਆ, ਧੁੰਦ ਬਹੁਤ ਜ਼ਿਆਦਾ ਪੈ ਗਈ ਅੱਜ। ਚੁੰਨੀ ਰੋਡ ਤੇ ਤਾਂ ਬਾਈ ਬਹੁਤ ਜ਼ਿਆਦਾ ਲੰਗਰ ਲੱਗਦੇ ਆ ਚੁੰਨੀ ਰੋਡ 'ਤੇ, ਕਿਉਂਕਿ ਫਤਿਹਗੜ੍ਹ ਸਰਹੰਦ ਸਿੱਧਾ ਜਾਂਦਾ ਆ ਰੋਡ, ਤੇ ਉਸ ਰੋਡ ਤੇ ਤਾਂ ਬਹੁਤ ਲੰਗਰ ਲੱਗੇ ਹੋਏ ਹੁੰਦੇ ਆ। ਥਾਂ ਥਾਂ ਅੱਧਾ ਅੱਧਾ ਕਿਲੋਮੀਟਰ ਬਾਅਦ ਲੰਗਰ, ਅੱਧਾ ਕਿਲੋਮੀਟਰ ਬਾਅਦ ਲੰਗਰ ਹੁੰਦਾ ਹੈ, 500 ਮੀਟਰ ਬਾਅਦ, 200, ਜਿੰਨੇ ਵੀ ਪਿੰਡ ਪੈਂਦੇ ਆ ਪਿੱਛੇ ਹਟ ਕੇ ਸਾਰੇ ਰੋਡਾਂ 'ਤੇ ਆ ਜਾਂਦੇ ਆ ਤੇ ਰੋਡਾਂ 'ਤੇ ਆਪਣੇ ਲੰਗਰ ਲਾਉਂਦੇ, ਸੇਵਾ ਕਰਦੇ ਆ ਪੂਰੀ। ਬਾਈ ਅੱਜ ਧੁੰਦ ਦਾ ਬਹੁਤ ਜ਼ਿਆਦਾ ਮੌਸਮ ਖਰਾਬ ਹੋ ਗਿਆ। ਵੈਸੇ ਹੁਣ ਲਾਂਡਰਾ 'ਚ ਵੀ ਬਈ ਲੰਗਰ ਦੀ ਸੇਵਾ ਖਾਣਾ ਚੱਲ ਰਹੀ, ਪਾਠ ਰਖਾਇਆ ਹੋਇਆ ਤੇ ਲਾਂਡਰਾ 'ਚ ਵੀ ਕੱਲ੍ਹ ਦੇ ਲੰਗਰ ਜਿਹੜਾ ਸਟਾਰਟ ਹੋ ਜਾਣਾ। ਬਾਕੀ ਵੀ ਲਾਂਡਰਾ ਦੀ ਵੀ ਲੰਗਰ ਦੀ ਤਿਆਰੀ ਹੈਗੀ ਸਟਾਰਟ ਹੋਣੀ। ਦੇਖੋ ਜਦ ਲੰਗਰ ਸਟਾਰਟ ਹੋ ਜਾਂਦਾ ਬਾਈ ਇੱਥੇ ਤੇ ਜਾਮ ਲੱਗਣਾ ਸ਼ੁਰੂ ਹੋ ਜਾਂਦਾ ਆ। ਅੱਜ ਪਾਠ ਰਖਾਇਆ ਵਾ ਲਾਂਡਰਾ ਵੀ, ਤੇ ਉਸ ਤੋਂ ਬਾਅਦ ਫਿਰ ਕੱਲ੍ਹ ਤੇ ਮਤਲਬ ਦਾ ਲੰਗਰ ਇੱਥੇ ਵੀ 26 27 ਨੂੰ ਲੱਗਣਾ ਆ, ਰੋਟੀ ਪਾਣੀ ਦਾ, ਚਾਹ ਦਾ ਲੰਗਰ। ਬਹੁਤ ਜ਼ਿਆਦਾ ਬਈ ਰੋਡ ਤੇ ਲੱਗੇ ਹੋਏ ਹੁੰਦੇ ਆ, ਜਿਹਦੇ ਕਰਕੇ ਬਈ ਟ੍ਰੈਫਿਕ ਜਾਮ ਤਾਂ ਹੁੰਦਾ ਹੀ ਥੋੜ੍ਹਾ ਬਹੁਤਾ, ਕੋਈ ਗੱਲ ਨਹੀਂ, 2-4 ਦਿਨ ਤਾਂ ਰਹਿਣਾ ਹੀ ਹੈ ਤੇ ਬਾਕੀ ਸਾਰਾ ਕੁਛ ਇੱਦਾਂ ਹੀ ਚੱਲਦਾ ਰਹਿਣਾ। ਸੋ ਆਪਾਂ ਨੇ ਅੱਜ ਬਲੌਗ ਦੇ ਵਿੱਚ ਆਹੀ ਕੁਝ ਦਿਖਾਉਣਾ ਦਾ ਵੀ ਲੰਗਰਾਂ ਦੀ ਕਿੰਨੀ ਸੇਵਾ ਕਰਦੇ ਆ ਆਪਣੇ ਲਾਂਡਰਾ ਰੋਡ ਤੇ, ਤੇ ਬਾਕੀ ਚੁੰਨੀ ਰੋਡ ਤੇ, ਬਨੂੜ ਰੋਡ ਤੇ ਤਾਂ ਬਹੁਤ ਲੱਗੇ ਹੋਏ ਹੁੰਦੇ ਆ। ਚਲੋ ਬਲੌਗ ਨੂੰ ਬਈ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਦਿਖਾਇਓ ਬਾਈ ਕਿ 25 ਦਸੰਬਰ ਵਾਲੇ ਦਿਨ ਇਕੱਲੇ Christmas ਕਰਕੇ ਨਹੀਂ ਲੰਗਰ ਲੱਗਦੇ ਹੈਗੇ, ਇਹ ਸਾਰੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੱਗਦੇ ਆ ਤੇ ਸਭ ਉਹਨਾਂ ਨੂੰ ਸਮਰਪਿਤ ਆ ਸਾਰੇ ਲੰਗਰ। ਬਲੌਗ ਨੂੰ ਬਾਈ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੇ ਸਬਸਕ੍ਰਾਈਬ ਕਰੋ ਤਾਂ ਕਿ ਵੱਧ ਤੋਂ ਵੱਧ ਰੀਚ ਹੋਵੇ ਤੇ ਵੱਧ ਤੋਂ ਵੱਧ ਪਹੁੰਚ ਸਕੇ ਲੋਕਾਂ ਤੱਕ। ਠੀਕ ਹੈ ਜੀ, ਮਿਲਦੇ ਹਾਂ, ਸਤਿ ਸ੍ਰੀ ਅਕਾਲ।